ਬਾਰਾਂ ਜੁਲਾਈ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਇਹ ਗ੍ਰਿਫਤਾਰੀ ਕਿਉਂ ਹੋਈ, ਕਿੱਥੋਂ ਹੋਈ ਤੇ ਕਿਹਨੇ ਕੀਤੀ ਤੇ ਕਿਹਦੇ ਹੁਕਮ ਦੇ ਨਾਲ ਹੋਈ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਜਦੋਂ ਆਪਣੀ ਗੱਦੀ ਉੱਤੇ ਬੈਠਦਾ ਆ ਤੇ ਉਹਦਾ ਇੱਕੋ ਇੱਕ ਮਕਸਦ ਸੀਗਾ ਕਿ ਮੈਂ ਸਾਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾ ਦੇਵਾਂ। ਇਸ ਗੱਲ ਦੀ ਆਰੰਭਤਾ ਉਹ ਕਸ਼ਮੀਰ ਤੋਂ ਕਰਦਾ ਆ। ਕਸ਼ਮੀਰ ਦੇ ਪੰਡਤਾਂ ਦੇ ਉੱਤੇ ਜਦੋਂ ਉਹ ਜ਼ੁਲਮ ਕਰਦਾ ਆ ਤੇ ਕਸ਼ਮੀਰ ਦੇ ਪੰਡਤ ਉਹਦੇ ਜ਼ੁਲਮ ਨੂੰ ਨਾ ਸਹਿੰਦੇ ਹੋਏ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਮਦਦ ਮੰਗਣ ਆਉਂਦੇ ਆ ਕਿ ਸਤਿਗੁਰ ਜੀ, ਉਹ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਜੇ ਸਾਨੂੰ ਕੋਈ ਬਚਾ ਸਕਦਾ ਹੈ, ਉਹ ਗੁਰੂ ਨਾਨਕ ਦਾ ਘਰ ਬਚਾ ਸਕਦਾ ਹੈ। ਕਿਉਂਕਿ ਗੁਰੂ ਨਾਨਕ ਦਾ ਘਰ ਉਹ ਘਰ ਆ ਜਿਹੜਾ ਬਾਬਰ ਨੂੰ ਜਾਬਰ ਕਹਿੰਦਾ, ਕਿਸੇ ਅੱਗੇ ਡਰਦਾ ਨਹੀਂ, ਕਿਸੇ ਅੱਗੇ ਝੁਕਦਾ ਨਹੀਂ। ਜੋ ਇਹ ਗੱਲ ਸਿੱਧੀ ਬਾਬਰ ਦੇ ਮੂੰਹ ਤੇ ਕਹਿ ਸਕਦਾ ਹੈ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਵਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਸ਼ਮੀਰੀ ਪੰਡਤਾਂ ਦੀ ਬੇਨਤੀ ਨੂੰ ਸੁਣਿਆ, ਉਹਨਾਂ ਦੀ ਅਰਜ਼ੋਈ ਨੂੰ ਸੁਣਿਆ, ਉਹਨਾਂ ਦੇ ਤਰਲੇ ਨੂੰ ਸੁਣਿਆ ਤੇ ਸਤਿਗੁਰ ਨੇ ਕਿਹਾ ਜਾ ਕੇ ਤੁਸੀਂ ਕਸ਼ਮੀਰ ਦੇ ਹਾਕਮ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇਕੱਲੇ ਨੂੰ ਮੁਸਲਮਾਨ ਬਣਾ ਦਿੱਤਾ ਤੇ ਸਮੁੱਚਾ ਹਿੰਦੁਸਤਾਨ ਮੁਸਲਮਾਨ ਬਣ ਜਾਏਗਾ। ਜਦੋਂ ਇਹ ਗੱਲ ਔਰੰਗਜ਼ੇਬ ਨੂੰ ਪਤਾ ਲੱਗੀ ਨਾ, ਤੇ ਔਰੰਗਜ਼ੇਬ ਨੇ ਸਰਹੰਦ ਦੇ ਫੌਜਦਾਰ ਦਿਲਾਵਰ ਖਾਨ ਨੂੰ ਕਿਹਾ ਕਿ ਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰੋ ਤੇ ਗ੍ਰਿਫਤਾਰ ਕਰਕੇ ਮੇਰੇ ਕੋਲ ਲੈ ਕੇ ਆਵੋ। ਦਿਲਾਵਰ ਖਾਨ ਨੇ ਅਗਲੀ ਡਿਊਟੀ ਰੋਪੜ ਦੇ ਜਿਹੜਾ ਹਾਕਮ ਸੀਗਾ, ਸਿਪਾਹੀ ਸੀਗਾ, ਫੌਜਦਾਰ ਸੀਗਾ ਨੂਰ ਮੁਹੰਮਦ ਖਾਨ, ਉਹਦੀ ਡਿਊਟੀ ਲਾ ਦਿੱਤੀ ਕਿ ਤੂੰ ਜਾ ਕੇ ਭਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਤੇ ਮੇਰੇ ਕੋਲ ਪੇਸ਼ ਕਰ। ਜਦੋਂ ਨੂਰ ਮੁਹੰਮਦ ਖਾਨ ਚੱਕ ਨਾਨਕੀ ਜਾਂਦਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਵਾਸਤੇ, ਤੇ ਇਹਨੂੰ ਖਬਰ ਉੱਥੋਂ ਇਹ ਮਿਲ ਜਾਂਦੀ ਹੈ ਕਿ ਸਤਿਗੁਰ ਤਾਂ ਦਿੱਲੀ ਵੱਲ ਰਵਾਨਾ ਹੋ ਚੁੱਕੇ ਆ ਆਪਣੀ ਗ੍ਰਿਫਤਾਰੀ ਦੇਣ ਵਾਸਤੇ, ਸਤਿਗੁਰ ਤਾਂ ਆਪ ਜਾ ਰਹੇ ਆ। ਇਹਦੇ ਮਨ ਉੱਤੇ ਬੜੀ ਸੱਟ ਵੱਜੀ, ਕਿਉਂਕਿ ਇਹਦੇ ਮਨ ਵਿੱਚ ਇਹ ਸੀਗਾ ਕਿ ਜੇ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਪਣੇ ਜ਼ਰੀਏ ਗ੍ਰਿਫਤਾਰ ਕਰਵਾਵਾਂਗਾ ਤੇ ਮੈਨੂੰ ਇਨਾਮ ਮਿਲੇਗਾ, ਪਰ ਜੇ ਸਤਿਗੁਰ ਆਪ ਗ੍ਰਿਫਤਾਰ ਹੋ ਗਏ ਤੇ ਮੈਨੂੰ ਇਨਾਮ ਨਹੀਂ ਮਿਲਣਾ। ਇਹ ਪਾਗਲਾਂ ਦੀ ਤਰ੍ਹਾਂ ਪੁੱਠੇ ਪੈਰ ਹੀ ਚੱਕ ਨਾਨਕੀ ਤੋਂ ਮੁੜਦਾ ਤੇ ਕੀਰਤਪੁਰ ਸਾਹਿਬ ਆਉਂਦਾ ਆ, ਤੇ ਕੀਰਤਪੁਰ ਸਾਹਿਬ ਆ ਕੇ ਮੈਨੂੰ ਖਬਰ ਮਿਲਦੀ ਹੈ ਕਿ ਸਤਿਗੁਰ ਇੱਥੋਂ ਵੀ ਨਿਕਲ ਚੁੱਕੇ ਆ। ਹੁਣ ਇਹ ਬੇਵਸ ਹੋਇਆ ਹੋਇਆ ਰੋਪੜ ਵਾਪਸ ਆ ਗਿਆ ਆ। ਜਦੋਂ ਗਿਆਰਾਂ ਜੁਲਾਈ ਨੂੰ ਇਹ ਗਿਆ ਸੀਗਾ, ਗਿਆਰਾਂ ਜੁਲਾਈ ਸ਼ਾਮ ਨੂੰ ਇਹ ਵਾਪਸ ਆ ਗਿਆ ਤੇ ਗਿਆਰਾਂ ਜੁਲਾਈ ਸ਼ਾਮ ਨੂੰ ਹੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਲਕਪੁਰ ਰੰਗੜਾ ਦੇ ਭਾਈ ਨਗਾਈਏ ਦੇ ਘਰ ਦੇ ਵਿੱਚ ਬੈਠੇ ਸੀਗੇ। ਜਦੋਂ ਸ਼ਾਮ ਨੂੰ ਭਾਈ ਮਤੀ ਦਾਸ ਜੀ ਖੂਹ ਦੇ ਉੱਤੇ ਨਹਾਉਣ ਗਏ, ਉਹਨਾਂ ਦਾ ਪੈਰ ਤਿਲਸਿਆ ਤੇ ਖੂਹ ਵਿੱਚ ਡਿੱਗੇ। ਰੌਲਾ ਪੈਣ ਤੇ ਜਦੋਂ ਭਾਈ ਮਤੀ ਦਾਸ ਦਾ ਪਤਾ ਲੱਗਿਆ ਤੇ ਪਤਾ ਲੱਗਿਆ ਪਿੰਡ ਵਾਲਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਪਿੰਡ ਵਿੱਚ ਹੈ, ਮਲਕਪੁਰ ਰੰਗੜਾ ਦੇ ਵਿੱਚ, ਤੇ ਰੰਗੜਾ ਨੇ ਇਕੱਠੇ ਹੋ ਕੇ ਸ਼ਿਕਾਇਤ ਕਰ ਦਿੱਤੀ ਤੇ ਰੋਪੜ ਦੇ ਨੂਰ ਮੁਹੰਮਦ ਖਾਨ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ, ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਪਿੰਡ ਵਿੱਚ, ਗ੍ਰਿਫਤਾਰ ਕਰਾ ਕੇ ਭਾਈ। ਤੇ ਨੂਰ ਮੁਹੰਮਦ ਬੜਾ ਖੁਸ਼ ਹੋਇਆ ਕਿ ਜਿਸ ਗੁਰੂ ਨੂੰ ਮੈਂ ਲੱਭਣ ਵਾਸਤੇ ਇੱਧਰ ਉੱਧਰ ਤੁਰਿਆ ਫਿਰਦਾ ਸੀਗਾ, ਉਹ ਤਾਂ ਮੇਰੇ ਪਿੰਡ ਵਿੱਚ ਹੀ ਹੈ। ਰੋਪੜ ਤੋਂ ਮਲਕਪੁਰ ਰੰਗੜਾ ਨੂਰ ਮੁਹੰਮਦ ਖਾਨ ਪਹੁੰਚਦਾ ਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਇਹ ਗ੍ਰਿਫਤਾਰ ਕਰ ਲੈਂਦਾ ਹੈ। ਜਦੋਂ ਇਹ ਗ੍ਰਿਫਤਾਰ ਕਰਦਾ ਆ ਤੇ ਨਾਲ ਦੀ ਨਾਲ ਇਹ ਸੁਨੇਹਾ ਸਰਹੰਦ ਦੇ ਫੌਜਦਾਰ ਦਿਲਾਵਰ ਖਾਨ ਨੂੰ ਦਿੰਦਾ ਆ। ਦਿਲਾਵਰ ਖਾਨ ਨੇ ਇੱਕ ਵੱਡਾ ਲੋਹੇ ਦਾ ਪਿੰਜਰਾ ਮਲਕਪੁਰ ਰੰਗੜਾ ਰੋਪੜ ਇਲਾਕੇ ਵਿੱਚ ਜਿੱਥੇ ਫੌਜਦਾਰ ਬੈਠਾ ਸੀਗਾ ਰੋਪੜ ਭੇਜਿਆ ਤੇ ਉਸ ਲੋਹੇ ਦੇ ਪਿੰਜਰੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਵਿੱਚ ਕੈਦ ਕੀਤਾ ਗਿਆ ਤੇ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਬਸੀ ਪਠਾਣਾ ਦੇ ਕਿਲ੍ਹੇ ਦੇ ਵਿੱਚ ਸਤਿਗੁਰੂ ਜੀ ਨੂੰ ਕੈਦ ਕੀਤਾ ਗਿਆ ਤੇ ਸਤਿਗੁਰ ਨੂੰ ਕੈਦ ਕਰਕੇ ਫਿਰ ਇਹ ਸੁਨੇਹਾ ਔਰੰਗਜ਼ੇਬ ਨੂੰ ਪਹੁੰਚਾਉਂਦਾ ਆ ਕਿ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਿਆ। ਸੋ ਜਿਹੜੀ ਇਹ ਸਾਰੀ ਘਟਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੱਜ ਦੇ ਦਿਨ ਬਾਰਾਂ ਜੁਲਾਈ ਸੋਲਾਂ ਸੌ ਪਚੱਤਰ ਈਸਵੀ ਨੂੰ ਕਸ਼ਮੀਰੀ ਪੰਡਤਾਂ ਦੀ ਅਗਵਾਈ ਕਰਦੇ ਹੋਏ ਸਤਿਗੁਰ ਜੀ ਆਪਣੀ ਗ੍ਰਿਫਤਾਰੀ ਦਿੰਦੇ ਆ। ਉਹ ਸਾਨੂੰ ਨਹੀਂ ਭੁੱਲਣਾ ਚਾਹੀਦਾ ਜੇ ਅੱਜ ਹਿੰਦੁਸਤਾਨ ਦੇ ਅੰਦਰ ਮੰਦਰ ਨੇ, ਮੰਦਰਾਂ ਵਿੱਚ ਦੀਵੇ ਬਲਦੇ ਆ ਤੇ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਕਰਕੇ, ਉਹਨਾਂ ਦੀ ਸ਼ਹੀਦੀ ਕਰਕੇ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ ਜੀ। ਅੱਜ ਦੇ ਦਿਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਗ੍ਰਿਫਤਾਰੀ ਦਿੱਤੀ ਸੀਗੀ ਤੇ ਸਤਿਗੁਰੂ ਜੀ ਨੂੰ ਇੱਥੋਂ ਗ੍ਰਿਫਤਾਰ ਕਰਕੇ ਕਿਵੇਂ ਦਿੱਲੀ ਲਿਜਾਇਆ ਜਾਂਦਾ ਆ, ਦਿੱਲੀ ਚਾਂਦਨੀ ਚੌਂਕ 'ਚ ਸਤਿਗੁਰੂ ਨੂੰ ਕਿਵੇਂ ਸ਼ਹੀਦ ਕੀਤਾ ਜਾਂਦਾ ਆ, ਇਹ ਕਦੇ ਵਾਕਿਆ ਆਪਾਂ ਫੇਰ ਸਾਂਝਾ ਕਰਾਂਗੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।